ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ ਇਹ ਭਾਰਤੀ ਰਾਜ ਦੇ ਵਿੱਚ ਅਧੀਨ ਵੋਟਾਂ ਦੀ ਮੰਡੀ ਲੱਗੀ ਹੋਈ ਸੀ, ਉਹਦੇ ਬਾਰੇ ਗੱਲ ਕਰਨੀ ਹੈ, ਇਹਦੇ ਖਾਸੇ ਬਾਰੇ ਗੱਲ ਕਰਨੀ ਹੈ ਤੇ ਜੋ ਆਪਾਂ ਮੋਰਚਾ 3.5 ਮਹੀਨੇ ਤੋਂ ਚਲਾ ਰਹੇ ਹਾਂ, ਜੋ ਲਗਾਤਾਰ ਜਾਰੀ ਰਹਿਣਾ ਵਾ, ਉਹਦੇ ਕੀ ਪ੍ਰਭਾਵ ਪਏ ਆ ਦੇਸ਼ ਦੀ ਰਾਜਨੀਤੀ ਤੇ, ਪੰਜਾਬ ਦੀ ਰਾਜਨੀਤੀ ਤੇ, ਜਾਂ ਗਾਂਹ ਕੀ ਪੈਣੇ ਆ, ਉਸ ਬਾਰੇ ਗੱਲ ਕਰਨੀ ਹੈ। ਇਸ ਲਈ ਮੇਰੇ ਸਾਰੇ ਹੀ ਸੁਣਨ ਵਾਲੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਇਹਨੂੰ ਸੁਣ ਕੇ, ਵਿਚਾਰ ਕੇ ਤੇ ਤੁਰੰਤ ਸ਼ੇਅਰ ਕਰ ਦਿਓ, ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਇਹ ਜੋ ਦੇਸ਼ ਦੇ ਵਿੱਚ ਪਿਛਲੇ 77 ਸਾਲ ਤੋਂ, 75 ਸਾਲ ਤੋਂ ਚੋਣਾਂ ਹੋ ਰਹੀਆਂ, ਭਾਰਤੀ ਰਾਜ ਹੈ ਜੋ, ਇਹਦੇ ਬਾਰੇ ਆਪਾਂ ਪਹਿਲਾਂ ਬੜੀ ਵਾਰ ਗੱਲ ਕੀਤੀ ਹੈ ਕਿ ਇਹਦਾ ਖਾਸਾ ਕੀ ਹੈ। ਇਹਦਾ ਖਾਸਾ 1% ਲੋਕਾਂ ਲਈ ਇਹ ਕੰਮ ਕਰਦਾ ਵਾ ਤੇ ਬਾਕੀ 99% ਉੱਤੇ ਇਹ ਜ਼ੁਲਮ ਤੇ ਜ਼ਬਰ ਕਰਦਾ ਵਾ। ਤੇ ਇਸ ਨੂੰ ਕਾਰਪੋਰੇਟ ਚਲਾਉਂਦੇ ਆ, ਇਹ ਸਰਮਾਏਦਾਰ ਦੀ ਤਾਨਾਸ਼ਾਹੀ ਹੈ। ਵੋਟਾਂ ਵਾਲੀ ਇਹਦੇ 'ਚ ਜਾਂ ਲੋਕ ਰਾਜ ਵਾਲੀ ਕੋਈ ਗੱਲ ਨਹੀਂ। ਤੁਸੀਂ ਦੇਖ ਲਿਆ ਪਿਛਲੇ 75 ਸਾਲ ਤੋਂ, 77 ਸਾਲ ਤੋਂ ਇਹਦਾ ਖਾਸਾ ਵੇਖਿਆ ਹੋਇਆ। ਹੁਣ ਤਾਜ਼ਾ ਤਾਜ਼ਾ ਕਿਸਾਨ ਅੰਦੋਲਨ 'ਚ ਵੀ ਵੇਖ ਲਿਆ। ਇਹਨੂੰ ਜਿਹੜੇ ਵੀ ਚਲਾਉਣ ਵਾਲੇ ਬਹਿੰਦੇ ਆ, ਖਿਡੌਣੇ ਦੇ ਰੂਪ 'ਚ ਜਾਂ ਕਾਰਪੋਰੇਟਾਂ ਦੇ ਸੇਵਾਦਾਰ ਦੇ ਰੂਪ 'ਚ, ਉਹ ਇੱਕੋ ਤਰ੍ਹਾਂ ਵਿਹਾਰ ਕਰਦੇ ਆ। ਇਹ ਚਾਰ ਥੰਮਾਂ ਤੇ ਟਿਕਿਆ ਹੋਇਆ: ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਫੌਜ ਤੇ ਪੁਲਿਸ। ਤੋ ਚਾਰੇ ਥੰਮ ਜਿਹੜੇ ਇਹਦੇ ਇਸ ਰਾਜ ਦੇ ਜੋ ਜ਼ੁਲਮ ਦੇ ਆਧਾਰ ਤੇ ਆ, ਇੱਕੇ ਤਰ੍ਹਾਂ ਹੀ ਤੁਰਦੇ ਆ, ਇੱਕੇ ਸੇਧ 'ਚ ਜਾਂਦੇ ਆ। ਇਹਨਾਂ ਤੋਂ ਲੋਕਾਂ ਨੂੰ ਕਦੀ, 140 ਕਰੋੜ ਲੋਕਾਂ ਨੂੰ ਕੋਈ ਆਸ ਨਹੀਂ ਰੱਖਣੀ ਚਾਹੀਦੀ, ਨਾ ਕਦੀ ਹੈਗੀ ਸੀ, ਨਾ ਅਗਾਂਹ ਰੱਖਣੀ ਚਾਹੀਦੀ। ਤੁਸੀਂ ਦੇਖੋ, ਮੈਂ ਮੋਟੀ ਗੱਲ ਕਰੂੰਗਾ, ਇਸ ਭਾਰਤੀ ਰਾਜ ਦੇ ਅੰਦਰ ਕਿਸਾਨਾਂ ਮਜ਼ਦੂਰਾਂ ਨੂੰ ਦਬਾਉਣ ਵਾਸਤੇ ਦੱਸੋ ਕੀ ਕੁਝ ਨਹੀਂ ਹੋਇਆ। ਆਮ ਲੋਕਾਂ ਨੂੰ ਦਬਾਉਣ ਵਾਸਤੇ ਕੀ ਕੁਝ, ਕਿੰਨੇ ਜ਼ੁਲਮ ਨਹੀਂ ਹੋਏ। ਬੜੀਆਂ ਉਦਾਹਰਨਾਂ ਤੁਹਾਨੂੰ ਮਿਲ ਜਾਣਗੀਆਂ।
ਜਿੰਨਾ ਵੱਡਾ ਆਰਥਿਕ ਪਾੜਾ ਵਾ, ਜਿੰਨੀ ਵੱਡੀ ਤਬਾਹੀ ਹੈ, ਜਿਸ ਤਰੀਕੇ ਦੇ ਨਾਲ ਥੋੜ੍ਹੇ ਜਿਹੇ ਘਰਾਣੇ ਜਿਹੜੇ ਆ, ਉਹਨਾਂ ਦੀਆਂ ਇੰਨੀਆਂ ਜਾਇਦਾਦਾਂ ਵਧੀਆਂ ਵਾ, 22 ਬੰਦੇ 70 ਕਰੋੜ ਲੋਕਾਂ ਜਿੰਨੀ ਦੌਲਤ ਰੱਖ ਰਹੇ ਆ। ਤੇ ਅਡਾਨੀ ਦੀ ਜਿਹੜੀ ਜਾਇਦਾਦ ਆ, ਪ੍ਰਾਪਰਟੀ ਆ, ਇੱਕ ਸਾਲ ਦੇ ਵਿੱਚ 87 ਅਰਬ ਤੋਂ 111 ਅਰਬ ਹੋ ਚੁੱਕੀ, ਏਸ਼ੀਆ 'ਚ ਇੱਕ ਨੰਬਰ 1 ਤੇ ਆ ਚੁੱਕਾ, ਜੋ ਰਿਪੋਰਟਾਂ ਆਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਇਹ ਪ੍ਰਬੰਧ ਹੈ ਜਿਹਦੇ ਲਈ ਉਹ ਕੰਮ ਕਰ ਰਿਹਾ। ਲੋਕਾਂ ਦੀ ਗਰੀਬੀ, ਮੰਦਹਾਲੀ, ਬੇਰੁਜ਼ਗਾਰੀ, ਖੁਦਕੁਸ਼ੀਆਂ, ਉਹਨਾਂ ਦੇ ਜੀਵਨ ਪੱਧਰ ਜਿਹੜਾ ਵਾ ਥੱਲੜੇ ਦਰਜੇ ਦਾ ਹੋਣਾ, ਉਹ 27 ਰੁਪਏ ਦਿਹਾੜੀ ਤੇ 80 ਕਰੋੜ ਲੋਕਾਂ ਦਾ ਕੰਮ ਕਰਨਾ, ਇਹ ਸਾਰਾ ਉਹਦਾ ਸਾਰਾ ਜ਼ਿੰਮੇਵਾਰ ਜਿਹੜਾ ਇਹ ਭਾਰਤੀ ਰਾਜ ਹੈ। ਇਹ ਆਪਣੇ ਖਾਸੇ ਮੁਤਾਬਕ ਕੰਮ ਕਰ ਰਿਹਾ। ਇਸ ਤੋਂ ਇਲਾਵਾ ਅੱਜ ਘੱਲੂਘਾਰਾ ਦਿਵਸ ਹੈ। 1984 ਦੇ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਜੋ ਅਟੈਕ ਹੋਇਆ, ਉਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ। ਤੇ ਉਹਦੀ ਹਮਾਇਤ ਦੇ ਵਿੱਚ ਉਹ ਟਾਈਮ ਤੇ ਜਿਹੜੇ ਭਾਜਪਾ ਦੇ ਮੁੱਖ ਵਿਰੋਧੀ ਆਗੂ ਸੀ ਪਾਰਲੀਮੈਂਟ 'ਚ, ਆਪਣੇ ਅਡਵਾਨੀ ਜੀ ਜਾਂ ਹੋਰ ਸੀਗੇ, ਉਹਨਾਂ ਨੇ ਉਹਦੀ ਹਮਾਇਤ ਕੀਤੀ ਹੋਈ ਸੀ। ਉਹਨਾਂ ਨੇ ਆਪਣੀ ਕਿਤਾਬ 'ਚ ਵੀ ਸਾਰਾ ਕੁਝ ਲਿਖਿਆ ਹੋਇਆ। ਇਸ ਤੋਂ ਅਗਾਂਹ ਜਦੋਂ 92 ਦੇ ਵਿੱਚ ਬਾਬਰੀ ਮਸਜਿਦ ਢਾਈ ਜਾਂਦੀ ਹੈ, ਜਿੱਥੇ ਅੱਜ ਕੱਲ੍ਹ ਰਾਮ ਮੰਦਿਰ ਦਾ ਰੌਲਾ ਪੈ ਰਿਹਾ, ਤਾਂ ਉਹ ਟਾਈਮ ਤੇ ਨਰਸਿਮਹਾ ਰਾਓ ਦੀ ਕਾਂਗਰਸ ਸਰਕਾਰ ਸੀ ਕੇਂਦਰ 'ਚ, ਤੇ ਉਹ ਭਾਜਪਾ ਨੇ, ਅਡਵਾਨੀ ਨੇ ਉਹਦੀ ਅਗਵਾਈ ਕੀਤੀ ਸੀ। ਬਾਕੀ ਸਾਰੀਆਂ ਜਿੰਨੀਆਂ ਆਰਐਸਐਸ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਉਹਨਾਂ ਨੇ ਅਗਵਾਈ ਕੀਤੀ ਸੀ ਤੇ ਉਹ ਬਾਬਰੀ ਮਸਜਿਦ ਢਾਈ ਸੀ, ਹਜ਼ਾਰਾਂ ਲੋਕ ਮਰੇ ਸੀ। ਉਦੋਂ ਵੀ ਕਾਂਗਰਸ ਸਰਕਾਰ ਸੀ, ਇਹਨਾਂ ਰਲੀ ਭੁਗਤ ਨਾਲ ਸਾਰਾ ਕੁਝ ਕੀਤਾ ਸੀ। ਗੋਧਰਾ ਕਾਂਡ ਵਾਪਰਦਾ, ਗੁਜਰਾਤ 'ਚ ਦੰਗੇ ਹੁੰਦੇ ਆ, ਮੁਸਲਮਾਨ ਮਾਰੇ ਜਾਂਦੇ ਆ, ਉਹ ਟਾਈਮ ਦੇ ਉੱਤੇ ਵੀ ਇਹ ਸਾਰੇ ਇਕੱਠੇ ਸੀ। ਉਦੋਂ ਆਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਪਿੱਛੇ ਰਿਹਾ ਵਾ 10 ਸਾਲ, ਤੇ ਉਹ ਮੁੱਖ ਮੰਤਰੀ ਸੀ ਗੁਜਰਾਤ ਦਾ, ਤੇ ਵਾਜਪਾਈ ਜਿਹੜਾ ਉਹ ਕੇਂਦਰ ਦੇ ਵਿੱਚ ਸੀ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਕਤਲ ਤੋਂ ਬਾਅਦ ਜੋ ਦੰਗੇ ਹੁੰਦੇ ਆ ਦਿੱਲੀ ਦੇ ਵਿੱਚ, ਬਾਕੀ ਸ਼ਹਿਰਾਂ 'ਚ, ਦੇਸ਼ ਦੇ ਵਿੱਚ, ਉਦੋਂ ਵੀ ਇਹ ਸਾਰੇ ਇਕੱਠੇ ਸੀ। ਇਸ ਲਈ ਇਹਨਾਂ ਦਾ ਖਾਸਾ ਵੇਖੋ ਕਿ ਜੋ ਜ਼ੁਲਮ ਤੇ ਜ਼ਬਰ ਕਰਦੇ ਆ, ਇਹ ਭਾਰਤੀ ਰਾਜ ਦਾ ਖਾਸਾ ਵਾ। ਇਹ ਸਾਨੂੰ ਸਮਝ ਲੈਣਾ ਚਾਹੀਦਾ। ਉਸ ਤੋਂ ਬਾਅਦ ਵੀ ਇਹ ਚੱਲ ਰਿਹਾ ਸਾਰਾ ਕੁਝ।
ਦਰਬਾਰ ਸਾਹਿਬ ਤੇ ਜੋ ਹਮਲਾ ਕੀਤਾ, ਉਹ ਟਾਲਿਆ ਜਾ ਸਕਦਾ ਸੀ, ਉਹਦਾ ਕੋਈ ਹੱਲ ਕੱਢਿਆ ਜਾ ਸਕਦਾ ਸੀ, ਪਰ ਪੂਰੀ ਸੋਚੀ ਸਮਝੀ ਪਲੈਨਿੰਗ ਦੇ ਅਨੁਸਾਰ ਉਹ ਸਾਰਾ ਉਹ ਕੀਤਾ ਗਿਆ। ਤੇ ਇੰਨੀ ਤਬਾਹੀ ਹੋਈ, 50,000 ਬੰਦੇ ਦੇ ਲਗਭਗ, 30,000 ਤੋਂ 50,000 ਜਿਹੜਾ ਪੰਜਾਬ ਦਾ ਵਸਿਆ ਵਸਨੀਕ ਆ, ਜੋ ਪੰਜਾਬ ਦੇ ਬਸ਼ਿੰਦੇ ਆ, ਉਹ ਕਤਲ ਹੁੰਦੇ ਆ। ਇਸ ਤੋਂ ਵੀ 1947 ਦੇ ਵਿੱਚ 10 ਲੱਖ ਬੰਦਾ ਮਰਦਾ ਜਦੋਂ ਆਪਣੇ ਦੀ ਪੰਜਾਬ ਦੀ ਵੰਡ ਹੁੰਦੀ ਆ, ਬੰਗਾਲ ਦੀ ਵੰਡ ਹੁੰਦੀ ਆ। ਇਹ ਇਹਨਾਂ ਦਾ ਖਾਸਾ, ਇਹ ਸਾਨੂੰ ਸਮਝਣਾ ਚਾਹੀਦਾ ਆ। ਜੋ ਕਾਰਪੋਰੇਟ ਦੇ ਖਿਡੌਣੇ ਜਾਂ ਉਹਨਾਂ ਦੇ ਸੇਵਾਦਾਰ ਮੋਦੀ ਸਾਹਿਬ, ਜਿਸ ਤਰ੍ਹਾਂ ਉਹ ਕਾਰਪੋਰੇਟ ਚਲਾ ਰਹੇ, ਕਹਿ ਰਹੇ ਸੀ ਵੀ ਅਸੀਂ ਤੇ 400 ਪਾਰ ਕਰਨੀ ਹੈ ਜੀ, 370 ਪਾਰ ਕਰਨੀ ਹੈ ਜੀ। ਤੇ ਜਿਸ ਤਰੀਕੇ ਨਾਲ ਉਹ ਨੈਰੇਟਿਵ ਬੁਣ ਰਹੇ ਸੀ ਜਾਂ ਕਾਰਪੋਰੇਟ ਬੁਣ ਰਹੇ ਸੀ ਅਡਾਨੀ ਅੰਬਾਨੀ, ਅੱਜ ਦੇਸ਼ ਦੇ ਵਿੱਚ ਜੇ ਉਹਨਾਂ ਨੂੰ ਸੈਟਬੈਕ ਲੱਗਾ ਵਾ, ਬਹੁਮਤ ਨਹੀਂ ਮਿਲਿਆ, 240 ਤੇ ਡਿੱਗ ਪਏ ਆ ਭਾਜਪਾ ਦੀ ਜਿਹੜੀ ਪਾਰਟੀ ਆ, ਤੇ ਉਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ ਉਹ ਕਿਸਾਨ ਅੰਦੋਲਨ ਆ ਦੇਸ਼ ਵਿਆਪੀ, ਜਿਹੜੇ 3.5 ਮਹੀਨੇ ਤੋਂ ਸ਼ੰਭੂ ਤੇ ਬੈਠੇ ਹੋਏ ਆ, ਜਿਨ੍ਹਾਂ ਨੇ ਉਹਨਾਂ ਦਾ ਨੈਰੇਟਿਵ ਜੋ ਚਲਾ ਰਹੇ ਸੀ ਖਾਲਿਸਤਾਨੀ, ਪਾਕਿਸਤਾਨੀ, ਰਾਮ ਮੰਦਰ, ਹੋਰ ਲੋਕਾਂ ਨੂੰ ਵੰਡਣ ਵਾਲਾ, ਕੋਈ ਲੋਕਾਂ ਦੇ ਮੁੱਦੇ ਦੀ ਗੱਲ ਨਹੀਂ ਹੋਈ ਸਾਰੀਆਂ ਚੋਣਾਂ 'ਚ ਪ੍ਰਧਾਨ ਮੰਤਰੀ ਵੱਲੋਂ। ਉਹ ਉਹਨੂੰ ਬਦਲਿਆ ਵਾ ਤੇ ਉਹ ਕਿਸਾਨ ਅੰਦੋਲਨ ਹੈ। ਇਸ ਤਰ੍ਹਾਂ ਪੰਜਾਬ ਦੀ ਰਾਜਨੀਤੀ ਤੇ ਪ੍ਰਭਾਵ ਪਾਇਆ ਵਾ, ਦੇਸ਼ ਦੀ ਰਾਜਨੀਤੀ ਤੇ ਪ੍ਰਭਾਵ ਪਾਇਆ ਵਾ। ਤੇ ਉਹ ਕਿਸਾਨ ਅੰਦੋਲਨ ਹੈ, ਉਹ ਸੰਘਰਸ਼ ਆ, ਜਿਸ ਕਰਕੇ ਅੱਜ ਦੇਸ਼ ਦੇ ਵਿੱਚ ਜੋ ਵੀ ਸਰਕਾਰ ਬਣੂਗੀ, ਉਹ ਪਹਿਲੇ ਦੇ ਮੁਕਾਬਲੇ ਬਹੁਤ ਹੀ ਕਮਜ਼ੋਰ ਬਣੂਗੀ। ਤੇ ਲੋਕਾਂ ਦੇ ਸੰਘਰਸ਼ ਕਰਕੇ ਆ, ਕਿਸਾਨਾਂ ਦੇ ਸੰਘਰਸ਼ ਕਰਕੇ ਆ, ਮਜ਼ਦੂਰਾਂ ਦੇ ਸੰਘਰਸ਼ ਕਰਕੇ ਆ, ਜਾਂ ਦੇਸ਼ ਦੇ ਵਿੱਚ ਹੋਰ ਖਿੱਤਿਆਂ 'ਚ ਲੋਕ ਲੜ ਰਹੇ ਆ, ਉਹਨਾਂ ਕਰਕੇ ਆ। ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਜੋ ਬੁੱਧੀਜੀਵੀ ਹੈ, ਬੁੱਧੀਜੀਵੀ ਵਰਗ ਹੈ ਇੱਕ ਪੰਜਾਬ ਦੇ ਵਿੱਚ ਬੈਠਾ ਹੋਇਆ, ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ 3.5 ਮਹੀਨੇ ਤੋਂ ਚੈਨਲਾਂ ਤੇ ਬਹਿ ਕੇ ਆਪਣੀ ਬੁੱਧੀ, ਜਿਹੜੀ ਹੋਸ਼ੀ ਬੁੱਧੀ, ਉਹਦਾ ਪ੍ਰਗਟਾਵਾ ਕਰ ਰਹੇ ਜੇ ਕਿ ਇਹ ਜੀ ਕਿਸਾਨ ਅੰਦੋਲਨ ਭਾਜਪਾ ਵੱਲੋਂ ਸ਼ੁਰੂ ਕਰਾਇਆ ਗਿਆ ਵਾ, ਇਹ ਭਾਜਪਾ ਦੇ ਡਿਜ਼ਾਈਨ ਦਾ ਹਿੱਸਾ ਵਾ। ਮੈਂ ਕਈਆਂ ਦੀ ਉਹ ਨਾਂ ਨਹੀਂ ਲੈਣੇ, ਇਹਨਾਂ ਦੇ ਸਾਰਿਆਂ ਦੇ ਅਸੀਂ ਸੁਣਦੇ ਹਾਂ ਵੀ ਕੀ ਇਹ ਕਹਿ ਰਹੇ। ਉਹ ਭਾਈ, ਹੁਣ ਕੀ ਆਖੋਗੇ? ਕਿਹੜੇ ਭਾਜਪਾ ਦੇ ਡਿਜ਼ਾਈਨ ਦਾ ਹਿੱਸਾ ਵਾ? ਸ਼ੁਭਕਰਨ ਦੀ ਸ਼ਹੀਦੀ ਹੋਈ ਆ, 23 ਕਿਸਾਨ ਮਰ ਗਏ ਆ, 750, 736 ਪਹਿਲਾਂ ਸ਼ਹੀਦ ਹੋਏ ਹੋਏ ਆ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਲੜ ਰਹੇ ਆ, ਦੇਸ਼ ਵਾਸਤੇ ਲੜ ਰਹੇ ਆ, ਪੈਦਾਵਾਰੀ ਸਾਧਨ ਬਚਾਉਣ ਵਾਸਤੇ ਲੜ ਰਹੇ ਆ, ਖੇਤੀ ਬਚਾਉਣ ਵਾਸਤੇ ਲੜ ਰਹੇ ਆ, ਵਾਤਾਵਰਨ ਬਚਾਉਣ ਵਾਸਤੇ ਲੜ ਰਹੇ ਆ, ਆਪਣੇ ਲੋਕਾਂ ਦੀ ਰੋਜੀ ਰੋਟੀ ਬਚਾਉਣ ਵਾਸਤੇ ਲੜ ਰਹੇ ਆ। ਤੇ ਜਿਹੜੇ ਲੜ ਰਹੇ ਆ, ਉਹਨਾਂ ਨੂੰ ਤੁਸੀਂ ਡਿਜ਼ਾਈਨ ਦਾ ਹਿੱਸਾ ਦੱਸਦੇ ਹੋ, ਤੇ ਜਿਹੜੇ ਬਾਹਰ ਬੈਠੇ ਹੋਏ ਆ, ਉਹਨਾਂ ਨੂੰ ਕੀ ਕਹੋਗੇ ਹੁਣ ਪਹਿਲਾਂ? ਹੁਣ ਤੁਹਾਡੀ ਉਹਦੇ ਬਾਰੇ ਕੀ ਰਾਏ ਆ? ਆਪਣੀ ਰਾਏ ਦੱਸੋ। ਜੋ ਅੱਜ ਦੇਸ਼ ਦੀ ਰਾਜਨੀਤੀ ਤੇ ਪ੍ਰਭਾਵ ਪਿਆ, ਜੋ ਭਾਜਪਾ ਦਾ ਹਾਲ ਹੋਇਆ, ਚਾਹੇ ਪੰਜਾਬ 'ਚ ਚਾਹੇ ਦੇਸ਼ 'ਚ, ਕੀ ਉਹਦੇ ਵਿੱਚ ਵੱਡਾ ਜਿਹੜਾ ਵਾ ਯੋਗਦਾਨ ਉਹਦਾ, ਕੀ ਇਹ ਕਿਸਾਨ ਅੰਦੋਲਨ ਹੈਗਾ ਜਾਂ ਨਹੀਂ ਹੈਗਾ? ਕਰੋ ਗੱਲ ਭਾਈ, ਕੋਈ ਸੋਚ ਸਮਝ ਲਿਆ ਕਰੋ, ਕੋਈ ਤੱਥਾਂ ਦੇ ਆਧਾਰ ਤੇ ਗੱਲ ਕਰਿਆ ਕਰੋ, ਬਗੈਰ ਤੱਥਾਂ ਤੋਂ ਤੁਸੀਂ ਗੱਲ ਕਰਦੇ ਜੀ। ਤੇ ਇਹਨਾਂ ਗੱਲਾਂ 'ਚ ਮਤਲਬ ਜਿਹੜਾ ਤੁਸੀਂ ਭੁਲੇਖੇ ਪਾਉਂਦੇ ਜੋ, ਭਰਮ ਭੁਲੇਖੇ ਫੈਲਾਉਂਦੇ ਜੋ ਜਨਤਾ ਦੇ ਵਿੱਚ, ਇਹ ਗੱਲਾਂ ਛੱਡ ਦਿਓ। ਕੋਈ ਜਿਹੜੀ ਆ ਆਪਣੇ ਦੇਸ਼ ਵਾਸਤੇ, ਪੰਜਾਬ ਵਾਸਤੇ ਸਹੀ ਸੇਧ, ਬੁੱਧੀਜੀਵੀ ਦਾ ਕੰਮ ਆ, ਉਹ ਸਹੀ ਮੁਲਾਂਕਣ ਕਰੇ, ਸਹੀ ਸੇਧ ਦੇਵੇ ਸਮਾਜ ਨੂੰ। ਤੇ ਉਧਰ ਨੂੰ ਤੁਰੋ। ਕਿਸਾਨ ਅੰਦੋਲਨ ਜਾਰੀ ਆ, ਵੱਡੀ ਪੱਧਰ ਤੇ ਲੋਕਾਂ ਦਾ ਸਮਰਥਨ ਮਿਲ ਰਿਹਾ ਪੂਰੇ ਦੇਸ਼ ਚੋਂ, ਪੰਜਾਬ ਚੋਂ, ਹਰਿਆਣੇ ਚੋਂ, ਬਾਕੀ ਥਾਵਾਂ ਤੋਂ। ਇਹ ਅੰਦੋਲਨ ਲਗਾਤਾਰ ਮਜ਼ਬੂਤ ਹੋਣਾ ਵਾ, ਲਗਾਤਾਰ ਇਹਨੇ ਤੇਜ਼ ਹੋਣਾ, ਜਿੱਤ ਤੱਕ ਇਹ ਸੰਘਰਸ਼ ਜਾਰੀ ਰਹਿਣਾ ਵਾ। ਸੰਘਰਸ਼ ਆਪਣਾ ਜਿੱਤ ਤੱਕ ਲੜਾਂਗੇ, ਜਿੰਨਾ ਮਰਜ਼ੀ ਸਾਨੂੰ ਲੰਮਾ ਲੜਨਾ ਪਵੇ। ਅਸੀਂ ਲੰਮਕਵੇਂ ਘੋਲ ਦੀ ਤਿਆਰੀ ਕੀਤੀ ਹੋਈ ਹੈ ਤੇ ਆਪਣੀਆਂ ਹੱਕੀ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ ਮਨਵਾ ਕੇ ਦਮ ਲਵਾਂਗੇ। ਓਨਾ ਚਿਰ ਤੱਕ ਲੜਾਂਗੇ ਜਿੰਨਾ ਚਿਰ ਤੱਕ ਲੜਨ ਦੀ ਲੋੜ ਹੋਵੇਗੀ। ਓਨਾ ਚਿਰ ਤੱਕ ਲੜਾਂਗੇ ਜਿੰਨਾ ਚਿਰ ਤੱਕ ਲੜਨ ਦੀ ਲਗਨ ਹੋਵੇਗੀ। ਓਨਾ ਚਿਰ ਤੱਕ ਲੜਾਂਗੇ ਜਿੰਨਾ ਚਿਰ ਤੱਕ ਇਸ ਧਰਤੀ ਉੱਤੇ ਸਾਡੇ ਸ਼ਹੀਦਾਂ ਦਾ ਡੋਲ੍ਹਿਆ ਲਹੂ ਚੁੱਕ ਕੇ ਲੋਕ ਮੱਥਿਆਂ ਨੂੰ ਲਾ ਲੈਂਦੇ, ਓਨਾ ਚਿਰ ਤੱਕ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।